ਲਓ ਵੀ ਮਿੱਤਰੋ, ਆਪਣੇ ਸ਼ਹਿਰ ਮਹਿਲ ਕਲਾਂ ਦੇ ਵਿੱਚ ਜੈਕਸ ਪੀਜੇ ਜਿਹੜਾ ਕੈਫੇ ਆ ਖੁੱਲ ਚੁੱਕਿਆ, ਕਿਉਂਕਿ ਇਹ ਬਰਨਾਲਾ ਰੋਡ ਦੇ ਉੱਪਰ ਆ ਤੇ ਇਹਦੇ ਵਿੱਚ ਬਈ ਖਾਣ ਪੀਣ ਦਾ ਸਮਾਨ ਆ ਜਿਹੜਾ ਤਿਆਰ ਹੋਇਆ ਕਰਨਾ, ਜਿਵੇਂ ਕਿ ਬਰਗਰ ਹੋ ਗਿਆ, ਪੀਜ਼ਾ ਹੋ ਗਿਆ, ਮੱਸੀ ਪਕੌੜਾ ਹੋ ਗਿਆ, ਚਿਕਨ ਪਕੌੜਾ ਹੋ ਗਿਆ, ਜੋ ਵੀ ਸਮਾਨ ਆ ਤੁਸੀਂ ਇਸ ਕੈਫੇ ਦੇ ਵਿੱਚੋਂ ਲੈ ਸਕਦੇ ਹੋ। ਇਹਦੀ ਫੁੱਲ ਤਿਆਰੀ ਆ ਬਈ ਹੋਈ ਜਾਂਦੀ ਆ ਤੇ ਆਪਣੇ ਮਿੱਤਰ ਦਾ ਹੀ ਕੈਫੇ ਆ ਤੇ ਇਹ ਤਿਆਰ ਹੋ ਕੇ ਫਰਵਰੀ ਦੇ ਵਿੱਚ ਓਪਨ ਹੋ ਜਾਣਾਗਾ। ਇੱਥੋਂ ਜਿੰਨਾ ਵੀ ਮਰਜ਼ੀ ਖਾਣ ਪੀਣ ਦਾ ਸਮਾਨ ਆ ਜਿਹੜਾ ਉਹ ਲੈ ਸਕਦੇ ਹੋ। ਸਮਾਨ ਵੀ ਇੱਦਾਂ ਦਾ ਮਿਲਿਆ ਕਰਨਾ ਜਿਹੜਾ ਤੁਹਾਨੂੰ ਸ਼ਹਿਰ ਦੇ ਵਿੱਚੋਂ, ਸਾਰੇ ਮਹਿਲ ਕਲਾਂ ਦੇ ਵਿੱਚੋਂ ਨਹੀਂ ਮਿਲਣਾ, ਇਸ ਕੈਫੇ ਦੇ ਵਿੱਚੋਂ ਮਿਲਿਆ ਕਰੂਗਾ ਤੇ ਆਪਣੇ ਮਿੱਤਰ ਦਾ ਹੀ ਆ ਬਾਈ। ਜਿੰਨੇ ਵੀ ਨੇੜੇ ਤੇੜੇ ਦੇ ਇਸ ਵੀਡੀਓ ਨੂੰ ਦੇਖਦੇ ਹੋ ਬਾਈ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਕਿ ਇਸ ਕੈਫੇ ਦੇ ਵਿੱਚੋਂ ਜਿਹਨੇ ਸਮਾਨ ਲੈਣਾ ਗਾ ਤੇ ਬਹੁਤ ਵਧੀਆ ਸਸਤੇ ਰੇਟਾਂ 'ਤੇ ਬਈ ਉਹ ਲੈ ਸਕਦਾ। ਇਹਦੀ ਫੁੱਲ ਤਿਆਰੀ ਹੋਈ ਜਾਂਦੀ ਹੈ, ਫਰਵਰੀ ਦੇ ਵਿੱਚ ਓਪਨ ਹੋ ਜਾਣਾ।